ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਫਰੀਦਕੋਟ ਦੇ ਵਿੱਚ ਇੰਨੇ ਦਿਨੀ ਚੋਰਾਂ ਦੇ ਹੌਸਲੇ ਬੁਲੰਦ ਨੇ, ਪਰ ਦੂਜੇ ਪਾਸੇ ਫਰੀਦਕੋਟ ਪੁਲਿਸ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਪਰ ਉਹ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੇ ਸਰਕਾਰੀ ਸਕੂਲ ਦੇ ਵਿੱਚ ਬੀਤੀ ਤੇਰਾਂ ਅਪ੍ਰੈਲ ਨੂੰ ਚੋਰੀ ਹੋਈ ਸੀ, ਜਿਸ ਵਿੱਚ ਚੋਰ ਵੱਲੋਂ L C D, gas cylinder, ਕਣਕ, ਕੰਪਿਊਟਰ, ਪ੍ਰਿੰਟਰ ਵਗੈਰਾ ਚੋਰੀ ਕਰ ਲਏ ਗਏ ਸਨ। ਪਰ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਨਾ ਹੀ ਚੋਰ ਫੜੇ ਗਏ ਅਤੇ ਨਾ ਹੀ ਕੋਈ ਕਾਰਵਾਈ ਨਿਕਲ ਕੇ ਸਾਹਮਣੇ ਆਈ, ਜਿਸ ਦੇ ਚੱਲਦਿਆਂ ਅੱਜ ਪਿੰਡ ਵਾਸੀਆਂ ਤੇ ਸਕੂਲ ਦੇ ਬੱਚਿਆਂ ਵੱਲੋਂ ਸਕੂਲ ਦੇ ਗੇਟ ਦੇ ਉੱਪਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਪੁਲਿਸ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸਕੂਲੀ ਬੱਚਿਆਂ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੀ ਤੇਰਾਂ ਤਰੀਕ ਨੂੰ ਸਕੂਲ ਦੇ ਵਿੱਚ ਚੋਰੀ ਹੋਈ ਸੀ। ਚੋਰਾਂ ਵੱਲੋਂ ਕਣਕ, ਐਲ ਸੀ ਡੀ, ਸਿਲੰਡਰ, ਚੁੱਲ੍ਹੇ, ਕੰਪਿਊਟਰ ਵਗੈਰਾ ਹਰ ਇੱਕ ਚੀਜ਼ ਚੋਰੀ ਕਰ ਲਈ ਗਈ। ਨਾਲ ਹੀ ਉਹਨਾਂ ਕਿਹਾ ਕਿ ਪੁਲਿਸ ਸੀਸੀਟੀਵੀ ਕੈਮਰੇ ਵੇਖ ਰਹੀ ਸੀ ਅਤੇ ਡੀਵੀਆਰ ਵੀ ਆਪਣੇ ਨਾਲ ਲੈ ਗਈ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਨਿਕਲ ਕੇ ਨਹੀਂ ਸਾਹਮਣੇ ਆਈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਫਰੀਦਕੋਟ ਪੁਲਿਸ ਇਸ ਵਿੱਚ ਕੋਈ ਕਾਰਵਾਈ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਇਲੈਕਸ਼ਨ ਉਲੀਕਿਆ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਬੱਚਿਆਂ ਨੇ ਅਤੇ ਕੀ ਕਿਹਾ ਨਾਲ ਪਿੰਡ ਵਾਸੀਆਂ ਨੇ।
ਕੀ ਹੈ ਬੇਟਾ?
ਏਕਮਜੀਤ ਸਿੰਘ ਜੀ।
ਅਹ ਕੀ ਗੱਲ ਹੋਈ ਤੁਹਾਡੇ ਸਕੂਲ ਵਿੱਚ? ਬੇਟਾ ਥੋੜਾ ਬੈਠਾ ਹੁਣ।
ਸਰ, ਤਿੰਨ ਐਲਸੀਡੀਆਂ ਚੋਰੀ ਹੋਈਆਂ ਜੀ, ਇੱਕ ਪ੍ਰਿੰਟਰ ਚੋਰੀ ਹੋਈ ਅਤੇ ਅਲਮਾਰੀਆਂ ਤੋੜ ਭੰਨ ਕੀਤੀ ਗਈ ਹੈ ਜੀ ਅਤੇ ਏਟਥ ਕਲਾਸ ਵਿੱਚ ਹੀ ਪ੍ਰੋਜੈਕਟਰ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਅਤੇ ਸਾਡੀ ਕੰਪਿਊਟਰ 'ਤੇ ਪੜ੍ਹਾਈ ਹੁੰਦੀ ਸੀਗੀ ਅਤੇ ਉਹ ਪੜ੍ਹਾਈ ਹੁਣ ਹੁਣ ਨਹੀਂ ਹੋ ਸਕਦੀ।
ਹੂੰ। ਬੰਦ ਹੈ। ਕਿੰਨੇ ਕੁ ਦਿਨ ਹੋ ਗਏ ਚੋਰੀ ਹੋਈ ਨੂੰ?
ਤੇਰਾਂ ਤੇਰਾਂ ਤਰੀਕ ਨੂੰ।
ਤੇ ਪੁਲਿਸ ਆਈ ਸੀ ਇੱਥੇ?
ਆਈ ਸੀ।
ਤੇ ਕੋਈ ਕਾਰਵਾਈ ਹੋਈ ਹੈ ਹੁਣ ਤੱਕ? ਕੋਈ ਕੋਈ ਦੱਸਿਆ ਟੀਚਰਾਂ ਨੇ ਜਾਂ ਪਿੰਡ ਵਾਲਿਆਂ ਨੇ ਕੁਝ ਵੀ, ਫੜੇ ਗਏ ਚੋਰ ਕਿ ਨਹੀਂ?
ਨਹੀਂ, ਨਹੀਂ ਦੱਸਿਆ ਗਿਆ ਜੀ।
ਤੁਸੀਂ ਕੀ ਮੰਗ ਕੀ ਕਰਦੇ ਹੋ ਪੁੱਤਰ?
ਅਸੀਂ ਕਹਿੰਦੇ ਜੀ ਚੋਰਾਂ ਨੂੰ ਸਜ਼ਾ ਦਿੱਤੀ ਜਾਵੇ।
ਮਸਲਾ ਜੀ ਸਾਡੇ ਸਕੂਲ 'ਚ ਚੋਰੀ ਹੋ ਗਈ ਹੈ ਜੀ।
ਹੂੰ।
ਤੇਰਾਂ ਤਰੀਕ ਦੀ ਚੋਰੀ ਹੋਈ ਆ।
ਹੂੰ।
ਸਾਡੀ ਕਿਸੇ ਨੇ ਹਾਲ ਤੱਕ ਪੁੱਛ ਦੱਸ ਨਹੀਂ ਕੀਤੀ, ਸਕੂਲ ਦੀ ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਚੋਰ ਨਹੀਂ ਫੜੇ ਗਏ?
ਨਹੀਂ ਫੜੇ ਗਏ ਜੀ। ਪੁਲਿਸ ਵੀ ਆਈ ਸੀ, ਸਾਰੇ ਮੁਲਾਜ਼ਮ ਪਹੁੰਚੇ ਆ, ਪਰ ਹਾਲ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂ। ਤੇ ਕੈਮਰੇ ਵੀ ਲੱਗੇ ਆ ਸਕੂਲ 'ਚ ਤਾਂ ਫਿਰ?
ਕੈਮਰੇ ਹੀ ਪਹਿਲਾਂ ਤਾਰਾਂ ਤਾਰਾਂ ਪੱਟੀਆਂ ਗਈਆਂ ਤੇ ਹੁਣ ਕੋਈ ਉਹਦਾ ਕੋਈ ਕਾਰਵਾਈ ਨਹੀਂ ਹੋਈ ਹਾਲ ਤੱਕ।
ਹੂੰ। ਨਹੀਂ, ਕੋਈ ਡੀਵੀਆਰ ਲੈ ਕੇ ਗਏ ਪੁਲਿਸ ਵਾਲੇ?
ਸਾਰੇ ਲੈ ਗਏ ਚੱਕ ਕੇ, ਡੀਵੀਆਰ ਪੁਲਿਸ ਵੀ ਲੈ ਗਏ, ਉਹ ਡੀਵੀਆਰ ਦਾ ਕੋਈ ਸਾਨੂੰ ਕਾਰਵਾਈ ਨਹੀਂ ਹੋਈ।
ਹਾਲੇ ਤਾਂ ਕੁਝ ਨਹੀਂ ਪਤਾ ਲੱਗਿਆ।
ਨਹੀਂ ਪਤਾ ਲੱਗਿਆ ਜੀ।
ਤੇ ਪੁਲਿਸ ਨੂੰ ਮਿਲੇ ਦੁਬਾਰੇ ਜਾ ਕੇ?
ਹਾਂਜੀ, ਪੁਲਿਸ ਨੂੰ ਮਿਲ ਕੇ ਆਏ ਆ।
ਹੂੰ, ਕੀ ਕਹਿੰਦੇ ਆ?
ਪੁਲਿਸ ਮੈਂ ਕਰਦੇ ਹੀ ਕਰਦੇ ਬਸ ਪਾਣੀ ਘਟਾਲੀ ਜਾਂਦੀ ਜੀ।
ਕਿੰਨੇ ਦਿਨ ਹੋ ਗਏ ਸਰ?
ਇਹ ਜੀ ਤੇਰਾਂ ਤਰੀਕ ਦੀ ਚੋਰੀ ਹੋਈ ਜੀ।
ਪ੍ਰਸ਼ਾਸਨ ਨੇ ਕੀ ਕਰੋ?
ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਨੂੰ ਇਨਸਾਫ ਨਹੀਂ ਦਵਾਇਆ ਜੀ।
ਕੀ ਮੰਗ ਹੈ, ਮੰਗ ਕੀ ਹੈ ਤੁਹਾਡੀ?
ਇਨਸਾਫ ਸਾਡੀ ਮੰਗ ਹੈ ਜੀ, ਸਾਡਾ ਜਿਹੜਾ ਸਮਾਨ ਆ ਮਿਲ ਜੇ ਤੇ ਚੋਰਾਂ ਨੂੰ ਮਾੜਾ ਸਜ਼ਾ ਹੋਣੀ ਜ਼ਰੂਰੀ ਹੈ ਜੀ। ਸਾਡੇ ਜੀ ਗਰੀਬ ਜਨਤਾ ਦੇ ਜਿਹੜਾ ਪੜ੍ਹਦੇ ਸੀ ਤੇ ਉਹ ਜਿਹੜੇ ਐਲ ਸੀ ਸਾਹਿਬ ਖਤਮ ਕਰਤੀਆਂ ਜੀ, ਹੁਣ ਮੁੜ ਕੇ ਜਵਾਕਾਂ ਦੀ ਪੜ੍ਹਾਈ ਖਤਮ ਹੈ ਜੀ ਅੱਜ ਤੋਂ।
ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ?
ਹਾਂ, ਕੋਈ ਪ੍ਰਭਾਵਿਤ ਨਹੀਂ ਹੋ ਰਹੀ ਜੀ ਹੁਣ ਤਾਂ। ਜਿਹੜਾ ਮਿਲੇਗਾ ਤਿੰਨ ਐਲਈਡੀਆਂ ਜੀ
ਕੀ ਕੀ ਸਮਾਨ ਚੋਰੀ ਹੋ ਗਿਆ ਜੀ?
ਹੂੰ।
ਤੇ ਇੱਕ ਜਿਹੜਾ ਪ੍ਰਿੰਟਰ ਜੀ ਤੇ ਸਿਲੰਡਰ ਜੀ ਤੇ ਕਣਕ ਲੈ ਕੇ ਚੱਕ ਕੇ ਸਾਰਾ ਕੁਛ
ਪ੍ਰਿੰਟਰ। ਹੂੰ।
ਅੱਛਾ, ਚੌਕੀਦਾਰ ਨਹੀਂ ਹੁੰਦਾ ਤੁਹਾਡੇ?
ਛੱਡਿਆ ਹੀ ਕੁਛ ਨਹੀਂ ਸਕੂਲ ਦਾ।
ਸਾਡੇ ਪਿੰਡ ਵਿਸਾਖੀ ਵਾਲੇ ਦਿਨ ਕਬੂਤਰਾਂ ਦੀ ਬਾਜੀ ਸੀ ਜਿਹਦੇ ਕਰਕੇ ਪਿੰਡ ਦੇ ਵਿੱਚ ਬਹੁਤ ਅਣਪਛਾਤੇ ਲੋਕ ਘੁੰਮਦੇ ਰਹੇ।
ਹੂੰ।
ਉਹਨਾਂ ਨੂੰ ਨਾ ਤਾਂ ਕੋਈ ਪੁੱਛ ਸਕਦਾ ਸੀ ਕਿਉਂਕਿ ਬਾਜੀ ਕਾਰਨ। ਉਸੇ ਰਾਤ ਨੂੰ ਪਹਿਲੇ ਦਿਨ ਹੀ ਰਾਤ ਨੂੰ ਇਹ ਕਾਰਵਾਈ ਹੋਈ ਆ ਸਕੂਲ ਦੇ ਵਿੱਚ। ਸਕੂਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ ਵਿੱਚੋਂ ਤਿੰਨ ਐਲ ਸੀ ਡੀਆਂ ਲੈ ਗਏ, ਇੱਕ ਪ੍ਰਿੰਟਰ ਲੈ ਗਏ ਆ, ਬਾਕੀ ਕਣਕ ਲੈ ਗਏ ਡਰੰਮ ਦੇ ਵਿੱਚ ਜਿੰਨੀ ਪਈ ਸੀ, ਤੇ ਸਿਲੰਡਰ ਵੀ ਲੈ ਗਏ ਆ। ਬਾਕੀ ਜਿੰਨੇ ਲੋਕਰ ਵਗੈਰਾ ਸੀ ਸਾਰੇ ਤੋੜਤੇ, ਘੱਟ ਤੋਂ ਘੱਟ ਵੀ ਦੋ ਹਜ਼ਾਰ ਰੁਪਏ ਦੇ ਤਾਂ ਲੋਕ ਹੀ ਤੋੜਤੇ ਆ। ਕੰਧਾਂ ਤੋੜ ਕੇ ਪਿੱਛੋਂ ਜਿਨ੍ਹਾਂ ਦੇ ਗੇਟ ਨਹੀਂ ਖੁੱਲ੍ਹੇ ਗਏ ਉਹਨਾਂ ਦੀਆਂ ਦੀਵਾਰਾਂ ਭੰਨ ਕੇ ਉਹਨਾਂ ਦੇ ਵਿੱਚੋਂ ਪੂਰਾ ਪਾੜ ਲਾ ਕੇ ਸਮਾਨ ਲੈ ਕੇ ਗਏ।
ਕਿੰਨੇ ਕੁ ਬੰਦੇ ਲੱਗਦਾ ਆਏ ਹੋਣਗੇ?
ਇਹ ਜੀ ਅੱਠ ਤੋਂ ਦਸ ਬੰਦਿਆਂ ਦੀ ਕਾਰਵਾਈ ਆ, ਇੱਕ ਦੋ ਬੰਦਿਆਂ ਦਾ ਤਾਂ ਕੰਮ ਨਹੀਂ ਇਹ, ਕਿਉਂਕਿ ਇੰਨਾ ਸਮਾਨ ਲਗਾਏ, ਕੰਧ ਤੋੜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਜੀ, ਪੁਲਿਸ ਆਈ ਸੀਗੀ, ਪੁਲਿਸ ਦਾ ਬਹੁਤ ਵਧੀਆ ਰਿਸਪੌਂਸ ਸੀ ਉਸ ਦਿਨ ਤਾਂ, ਪਰ ਜਦੋਂ ਬਸ ਕੁਛ ਉਹੀ ਰਾਜਨੀਤੀ ਪਾਰਟੀਆਂ ਵਿੱਚ ਵੜ ਜਾਣ ਤੇ ਫਿਰ ਕੰਮ ਖਰਾਬ ਹੋ ਜਾਂਦਾ ਹੈ। ਬਹੁਤ ਜ਼ਿਆਦਾ ਹੀ ਕੋਈ ਇਨਸਾਫ ਨਹੀਂ ਮਿਲਿਆ। ਪੁਲਿਸ ਨੇ ਆਪਦੀ ਉਸ ਦਿਨ ਇੱਕ ਦੋ ਘੰਟੇ ਪੂਰੀ ਕਾਰਵਾਈ ਕੀਤੀ, ਡੌਗ ਟੀਮ ਵੀ ਆਈ, ਦੂਸਰੇ ਪ੍ਰਿੰਟ ਪ੍ਰਿੰਟ ਲੈਣ ਲਈ ਵੀ ਬੰਦੇ ਆਏ, ਪੁਲਿਸ ਦੇ ਮੁਲਾਜ਼ਮ ਬਹੁਤ ਆਏ ਇੱਥੇ, ਐਸ ਐਚ ਓ ਸਾਹਿਬ ਖੁਦ ਪਹੁੰਚੇ ਇੱਥੇ, ਪਰ ਉਹ ਇੱਥੋਂ ਡੀ ਵੀ ਆਰ ਵੀ ਉਤਾਰ ਕੇ ਲੈ ਗਏ ਆ। ਨਾ ਤਾਂ ਕੋਈ ਡੀ ਵੀ ਆਰ ਚੋਂ ਕਾਰਵਾਈ ਹੁਣ ਤੱਕ ਮਿਲੀ ਆ ਤੇ ਨਾ ਹੀ ਕੋਈ ਪ੍ਰਸ਼ਾਸਨ ਨੇ ਕਾਰਵਾਈ ਕੀਤੀ। ਐਮ ਐਲ ਏ ਸਾਹਿਬ ਨੇ ਤਾਂ ਆਉਣਾ ਹੀ ਕਾਹਦਾ ਸੀਗਾ, ਉਹਨਾਂ ਨੇ ਤਾਂ ਕੋਈ ਸਾਰ ਹੀ ਨਹੀਂ ਲਈ ਗੀ। ਉਹਨਾਂ ਨੂੰ ਹਾਲਾਂਕਿ ਉਸ ਟਾਈਮ ਫੋਨ ਵੀ ਕੀਤਾ ਗਿਆ, ਕਹਿੰਦੇ ਅਸੀਂ ਆਵਾਂਗੇ, ਬਾਅਦ ਚ ਕੋਈ ਇੱਥੇ ਕਿਸੇ ਨੇ ਅੱਜ ਚਾਰ ਦਿਨ ਹੋ ਗਏ ਕੋਈ ਪੁੱਛ ਪੜਤਾਲ ਨਹੀਂ। ਸਭ ਤੋਂ ਜ਼ਿਆਦਾ ਸਾਨੂੰ ਮਹਿਸੂਸ ਇਹ ਹੋ ਰਿਹਾ ਵੀ ਇੱਥੇ ਸਭ ਤੋਂ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਸਾਡੇ ਬੱਚੇ ਖੁਦ ਬਾਬਾ ਫਰੀਦ ਸਕੂਲ 'ਚ ਪੜ੍ਹਦੇ ਆ। ਸਾਨੂੰ ਇਸ ਚੀਜ਼ ਨਾਲ ਦੁੱਖ ਦਾ ਪ੍ਰਗਟਾਵਾ ਤਾਂ ਹੀ ਹੋ ਰਿਹਾ ਕਿ ਗਰੀਬ ਘਰਾਂ ਦੇ ਬੱਚੇ ਆ ਵਿਚਾਰੇ, ਅਸੀਂ ਤਾਂ ਕਰਕੇ ਸਾਥ ਦਿੰਦੇ ਆ। ਬਾਕੀ ਸਾਥ ਪਿੰਡ ਦੇ ਸਹੀ ਕੰਮ ਲਈ ਹਮੇਸ਼ਾ ਦੇਵਾਂਗੇ ਵੀ।
ਤੇ ਜਿਹੜੀ ਪਿੰਡ ਦੇ ਵਿੱਚ ਤੁਸੀਂ ਕਹਿੰਦੇ ਹੋ ਬਾਜੀ ਕਰਵਾਈ ਸੀ ਉਸ ਦਿਨ, ਤਾਂ ਬਾਜੀਆਂ ਤਾਂ ਬੈਨ ਆ, ਉਹ ਤਾਂ ਹੋ ਹੀ ਨਹੀਂ ਸਕਦੀਆਂ, ਤਾਂ ਉਹ ਕਿਵੇਂ
ਇਹ ਦਿੱਲੀ ਦੇ।
ਇਹ ਕਬੂਤਰਬਾਜੀ ਹੋਈ ਆ ਸਾਡੇ ਪਿੰਡ ਦੇ ਵਿੱਚ, ਇਹਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਕੋਈ ਵੀ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕਬੂਤਰਬਾਜੀ ਜਾਂ ਕੁੱਕੜਬਾਜੀ ਕੋਈ ਨਹੀਂ ਹੋਣੀ ਚਾਹੀਦੀ।
ਕਰਵਾਈ ਸੀ? ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਮੈਂ ਪੰਚਾਇਤ ਮੈਂਬਰ ਹਾਂ ਜੀ ਪਿੰਡ ਦਾ।
ਅਹ ਮੈਂਬਰ ਸਾਹਿਬ, ਕੀ ਸਮੱਸਿਆ ਆਈ ਆ?
ਸਮੱਸਿਆ ਇਹ ਜੀ, ਤੇਰਾਂ ਤਰੀਕ ਨੂੰ ਸਾਡੇ ਇੱਥੇ ਸਕੂਲ 'ਚ ਚੋਰੀ ਹੋਈ ਹੈ ਜੀ, ਤੇ ਉਸ ਤੋਂ ਬਾਅਦ ਕਿਸੇ ਨੇ ਵੀ ਕੋਈ ਸਾਰ ਨਹੀਂ ਲਈ ਸਾਡੀ ਜੀ। ਸਾਡੇ ਗਰੀਬਾਂ ਦੇ, ਸਾਡੇ ਆਪਦੇ ਖੁਦ ਦੇ ਇੱਥੇ ਬੱਚੇ ਪੜ੍ਹਦੇ ਆ ਜੀ। ਅਸੀਂ ਤਾਂ ਇਹੀ ਕਹਿੰਦੇ ਜੀ, ਜੇ ਕੋਈ ਤਕੜੇ ਦੇ ਚੋਰੀ ਹੋਈ ਹੁੰਦੀ ਤਾਂ ਸਾਰਿਆਂ ਨੇ ਇੱਥੇ ਪੁਲਿਸ ਪ੍ਰਸ਼ਾਸਨ ਨੇ ਵੀ ਆਉਣਾ ਸੀਗਾ, ਸਾਰਿਆਂ ਨੇ ਕਾਰਵਾਈ ਹੋਣੀ ਸੀ, ਪਰ ਸਾਡੇ ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਕਰਕੇ ਕੋਈ ਵੀ ਕਾਰਵਾਈ ਨਹੀਂ ਹੋਈ ਜੀ। ਨਾ ਕੋਈ ਇੱਥੇ ਕੋਈ ਐਮ ਐਲ ਏ ਆਇਆ ਜੀ ਤੇ ਨਾ ਹੀ ਕਿਸੇ ਹੋਰ ਨੇ ਕੋਈ ਵੀ ਕਾਰਵਾਈ ਕੀਤੀ ਹੈ ਜੀ। ਸਾਡੇ ਪਿੰਡ ਉੱਥੇ ਸੜਕ ਦੇ ਉੱਤੇ ਚੋਰੀਆਂ ਨਿੱਤ ਹੁੰਦੀਆਂ ਜੀ, ਵਾਰਦਾਤਾਂ ਹੁੰਦੀਆਂ, ਨਾ ਕੋਈ ਉੱਥੇ ਸਾਰ ਲਈ ਕਿਸੇ ਨੇ ਜੀ। ਇੱਥੇ ਤਾਂ ਦਿੱਲੀ ਮਾਡਲ ਸਕੂਲ ਬਣ ਲਿਆਉਣ ਨੂੰ ਫਿਰਦੇ ਆ ਜੀ, ਤੇ ਸਾਡੇ ਆਪਦੇ ਪਿੰਡ ਦੇ ਸਕੂਲ ਦੀ ਨਹੀਂ ਕੋਈ ਹਾ- ਹਾਲਤ ਸੁਧਰ ਰਹੀ ਤੇ ਦਿੱਲੀ ਮਾਡਲ ਸਕੂਲ ਨੂੰ ਅਸੀਂ ਕੀ ਕਰਨਾ ਜੀ। ਸਾਡੇ ਸਾਹਿਬ ਵੱਲੋਂ ਬੱਚੇ ਤੁਹਾਡੇ ਸਾਹਮਣੇ ਬੈਠੇ ਆ ਜੀ, ਪੜ੍ਹਾਈ ਤੋਂ ਵਾਂਝੇ ਹੋ ਗਏ ਜੀ, ਕੰਪਿਊਟਰ ਤੇ ਪੜ੍ਹਦੇ ਸੀਗੇ, ਸਾਰੇ ਵਾਂਝੇ ਹੋ ਕੇ ਆ ਬੈਠੇ ਜੀ। ਅਸੀਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਦੋ ਤਿੰਨ ਦਿਨ ਅਸੀਂ ਵੇਖਣਾ ਜੀ, ਜੇ ਸਾਡਾ ਕੋਈ ਮਸਲਾ ਹੱਲ ਹੁੰਦਾ ਤਾਂ ਠੀਕ ਆ, ਨਹੀਂ ਅਸੀਂ ਸੋਮਵਾਰ ਨੂੰ ਸਕੂਲ ਬੰਦ ਕਰਕੇ ਵੱਡਾ ਸੰਘਰਸ਼ ਕਰਾਂਗੇ ਜੀ।
ਵੱਡਾ ਸ਼ਹਿਰ।
ਫਿਰ ਇਹ ਨਾ ਕੋਈ ਸਾਨੂੰ ਆਖੇ ਵੀ ਸਾਨੂੰ ਕਿਸੇ ਨੇ ਇਤਲਾਹ ਨਹੀਂ ਕੀਤੀ ਜਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ। ਸਾਡੇ ਤੋਂ ਜੋ ਵੀ ਹੋਇਆ ਅਸੀਂ ਉਹੀ ਕਰਾਂਗੇ ਜੀ। ਵਿਧਾਇਕ ਦਾ ਜੀ ਦੇਖੋ ਜੀ, ਇੱਥੋਂ ਪਿੰਡੋਂ ਫੋਨ ਵੀ ਲਾਇਆ ਸੀ, ਕਹਿੰਦੇ ਜਿਸ ਦਿਨ ਚੋਰੀ ਹੋਈ ਹੈ ਜੀ, ਤੇ ਉਹਨਾਂ ਨੇ ਕਿਹਾ ਸੀ ਵੀ ਚਲੋ ਟੋ- ਕੋਈ ਨਹੀਂ ਗਾ, ਆਪਾਂ ਕਾਰਵਾਈ ਕਰਾਵਾਂਗੇ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ, ਨਾ ਹੀ ਉਹ ਆਪ ਆਏ ਆ ਜੀ।
ਖੁਦ ਆਪ ਆ ਕੇ ਸਾਰ
ਖੁਦ ਆਪ ਆ ਕੇ ਨਹੀਂ ਲਾ ਆਪ ਤਾਂ ਖੁਦ ਆ ਆ ਕੇ ਇੱਥੇ ਆ ਹੀ ਸਕਦੇ ਸੀ, ਜਾਂ ਨਾ ਆ ਸਕਦੇ ਤਾਂ ਚਲੋ ਫੋਨ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਭੇਜਦੇ।
ਸਾਰ ਲਈ ਜੀ।
ਇੱਕ ਵਾਰੀ ਪੁਲਿਸ ਆਈ, ਉਹ ਤੋਂ ਬਾਅਦ ਪੁਲਿਸ ਵੀ ਨਹੀਂ ਆਈ ਜੀ।
ਬਿਲਡਿੰਗ ਦੀ ਵੀ ਖਸਤਾ ਹਾਲਤ ਹੈ ਯਾਰ।
ਕੋਈ ਬਿਲਡਿੰਗ ਦੀ ਵੀ ਬਹੁਤ ਜ਼ਿਆਦਾ ਕੋਈ ਹਾਲਤ ਚੰਗੀ ਨਹੀਂ ਗੀ ਜੀ।
ਖਸਤਾ ਹਾਲਤ ਆ।
ਚੌਂਕੀਦਾਰ ਦੀ ਡਿਊਟੀ ਕਦੋਂ ਤੋਂ ਹੋਰ ਪਾਸੇ ਲਗਾਈ ਗਈ ਚੋਣਾਂ ਦੀ?
ਵੀਹ ਮਾਰਚ।
ਵੀਹ ਮਾਰਚ ਤੋਂ ਜੀ ਉਹ ਚੌਂਕੀਦਾਰ ਹੈ ਨਹੀਂਗਾ ਜੀ ਇੱਥੇ, ਉਹਦੀ ਇਲੈਕਸ਼ਨ ਕਮਿਸ਼ਨਰ ਨੇ ਡਿਊਟੀ ਲਾ ਰੱਖੀ ਹੈ ਜੀ ਕਿਤੇ ਹੋਰ।
ਇਲੈਕਸ਼ਨ ਕਮਿਸ਼ਨ ਦੀ ਡਿਊਟੀ ਲਾ।
ਜੇਕਰ ਹੁੰਦੇ ਤਾਂ ਹੋ ਸਕਦਾ ਚੋਰੀ ਟਲ ਜਾਂਦੀ।
ਹੋ ਸਕਦਾ ਜੀ ਬੱਚਤ ਹੋ ਜਾਂਦੀ ਜੀ, ਮੰਨ ਲਓ ਜੇ ਰਾਤ ਨੂੰ ਦਿਨੇ ਰਾਤ ਡਿਊਟੀ ਕਰਦਾ ਉਹ, ਕੋਈ ਹੋ ਬੱਚਤ ਹੋਣੀ ਸੀ ਜੀ। ਹੁੰਦੇ ਤਾਂ ਉਹ ਚੋਰਾਂ ਨੂੰ ਹੀ ਪਤਾ ਹੁੰਦਾ ਵੀ ਇੱਥੇ ਚੌਂਕੀਦਾਰ ਹੈਗਾ ਤੇ ਚੋਰੀ ਹੋਣੋਂ ਟਲ ਜਾਂਦੀ ਜੀ, ਪਰ ਉਹ ਇੱਥੇ ਹੈ ਨਹੀਂ, ਇਹਨਾਂ ਨੇ ਡਿਊਟੀ ਲਾਈ ਕਰਕੇ ਉਹ ਇੱਥੇ ਹੈ ਨਹੀਂ ਸੀਗਾ ਜੀ।